ਜਿਮਨੀ ਚੋਣਾਂ ਜਲਦੀ ਹੀ ਹੋਣ ਵਾਲੀਆਂ ਨੇ ਤੇ ਜਿਮਨੀ ਚੋਣਾਂ ਨੂੰ ਲੈ ਕੇ ਸਾਰੀਆਂ ਵਿਰੋਧੀ ਪਾਰਟੀਆਂ ਇੱਕ ਦੂਜੇ ਤੇ ਤੰਜ ਕੱਸ ਰਹੀਆਂ ਨੇ, ਇਲਜ਼ਾਮ ਲਾ ਰਹੀਆਂ ਨੇ। ਸਾਰੀਆਂ ਪਾਰਟੀਆਂ ਦੇ ਡੰਡਾ ਹਲਕ ਦੇ ਵਿੱਚ ਆਇਆ ਹੋਇਆ ਕਿ ਸਾਨੂੰ ਵੋਟ ਪੈ ਜਾਵੇ। ਪ੍ਰਚਾਰ ਦੇ ਵਿੱਚ ਕੋਈ ਵੀ ਕਮੀ ਨਹੀਂ ਛੱਡ ਰਹੇ। ਸਾਰੀਆਂ ਪਾਰਟੀਆਂ ਇੱਕ ਦੂਜੇ ਤੇ, ਪ੍ਰੋਗਰਾਮ ਜਿੱਥੇ ਵੀ ਹੋ ਰਿਹਾ, ਵੱਧ ਚੜ੍ਹ ਕੇ ਇੱਕ ਦੂਜੇ ਤੇ ਜਿਹੜੇ ਤੰਜ ਕੱਸ ਰਹੇ ਨੇ। ਸੀਐਮ ਭਗਵੰਤ ਮਾਨ ਵੱਲੋਂ ਵੀ ਜਿੱਥੇ ਜਿੱਥੇ ਜਿਮਨੀ ਚੋਣਾਂ ਹੋਣੀਆਂ ਨੇ, ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ, ਸੀਐਮ ਭਗਵੰਤ ਮਾਨ ਜੋਰਾਂ ਸ਼ੋਰਾਂ ਤੇ ਪ੍ਰਚਾਰ ਕਰ ਰਹੇ ਨੇ, ਲੋਕਾਂ ਤੋਂ ਵੋਟਾਂ ਮੰਗ ਰਹੇ ਨੇ ਤੇ ਚੁਟਕਲਿਆਂ ਦੇ ਵਿੱਚ ਹੀ ਜਿਹੜੇ ਪੰਜਾਬ ਦੇ ਕੰਮ ਸੀਐਮ ਭਗਵੰਤ ਮਾਨ ਵੱਲੋਂ ਗਿਣਾ ਦਿੱਤੇ ਗਏ ਨੇ ਕਿ ਅਸੀਂ ਆਹ ਕੰਮ ਕਰ ਦਿੱਤੇ, ਜਿਹੜੇ ਕੰਮ ਅਸੀਂ ਨਹੀਂ ਕਰਨੇ ਸੀ ਵੋਟਾਂ ਤੋਂ ਪਹਿਲਾਂ, ਜਿਨ੍ਹਾਂ ਦੇ ਅਸੀਂ ਵਾਅਦੇ ਨਹੀਂ ਕੀਤੇ ਸੀ, ਅਸੀਂ ਉਹ ਵੀ ਕੰਮ ਵਿੱਚ ਹੀ ਨਿਬੇੜ ਦਿੱਤੇ। ਇਸ ਤਰ੍ਹਾਂ ਦੇ ਜਿਹੜੇ ਚੁਟਕਲੇ, ਜਿਹੜੇ ਕੰਮ ਚੁਟਕਲਿਆਂ ਦੇ ਵਿੱਚ ਹੀ ਸੀਐਮ ਭਗਵੰਤ ਮਾਨ ਲੋਕਾਂ ਨੂੰ ਗਿਣਾ ਰਿਹਾ ਤੇ ਤੰਜ ਜਿਹੜਾ ਵਾਰ-ਵਾਰ ਰਾਜਾ ਵੜਿੰਗ ਤੇ ਤੰਜ ਕੱਸ ਰਿਹਾ ਕਿ ਮੰਡੀ ਦੇ ਵਿੱਚ ਇੱਕ ਰਾਤ ਕੱਟਣ ਨਾਲ ਵੋਟਾਂ ਨਹੀਂ ਪਾਉਣਗੇ। ਸੀਐਮ ਭਗਵੰਤ ਮਾਨ ਨੂੰ ਗਿੱਦੜਬਾਹਾ ਤੋਂ ਵੀ ਬਹੁਤ ਡਰ ਲੱਗ ਰਿਹਾ ਕਿ ਰਾਜਾ ਵੜਿੰਗ ਉੱਤੇ ਸੀਟ ਕੱਢ ਸਕਦਾ, ਇਸੇ ਲਈ ਰਾਜਾ ਵੜਿੰਗ ਨੂੰ ਵਾਰ-ਵਾਰ ਨਿਸ਼ਾਨਾ ਬਣਾਇਆ ਜਾ ਰਿਹਾ। ਇਹੀ ਗੱਲ ਭਗਵੰਤ ਮਾਨ ਤੇ ਵੀ ਜੁੜਦੀ ਹੈ ਕਿ ਤੁਸੀਂ ਵੀ ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ, ਤੁਸੀਂ ਵੀ ਵੋਟਾਂ ਮੰਗਣ ਲਈ ਜਾ ਰਹੇ ਹੋ, ਵੋਟਾਂ ਦਾ ਪ੍ਰਚਾਰ ਕਰ ਰਹੇ ਹੋ ਆਪਣੇ ਉਮੀਦਵਾਰਾਂ ਦੇ ਲਈ ਕਿ ਆਮ ਆਦਮੀ ਪਾਰਟੀ ਨੂੰ ਹੀ ਵੋਟ ਪਾਓ, ਕਿ ਜਿਹੜੇ ਢਾਈ ਸਾਲ ਨੇ ਉਹ ਤੁਹਾਡੇ ਕੰਮ ਬਹੁਤ ਜਲਦੀ ਹੋ ਜਾਣਗੇ। ਪੰਜਾਬ ਦੇ ਕੰਮ ਆ ਜਿਹੜੇ ਅਸੀਂ ਬਹੁਤ ਸਾਰੇ ਨਿਬੇੜ ਚੁੱਕੇ ਹਾਂ, ਜਿਹੜੀਆਂ ਵਿੱਚ ਗੰਢਾਂ ਕਹਿੰਦੇ ਹੱਥਾਂ ਨਾਲ ਦਿੱਤੀਆਂ ਹੋਈਆਂ ਮੂੰਹ ਨਾਲ ਖੋਲ੍ਹਣੇ ਪੈਂਦੀਆਂ, ਉਹ ਅਸੀਂ ਹਜੇ ਖੋਲ੍ਹੀ ਜਾਂਦੇ ਹਾਂ। ਬਹੁਤ ਚੰਗੀ ਤਰ੍ਹਾਂ ਕਸੀਆਂ ਹੋਈਆਂ ਨੇ। ਪੰਜਾਬ ਨੂੰ ਡੋਬਣ ਦਿੱਤਾ ਸੀ ਪਿਛਲੀਆਂ ਸਰਕਾਰਾਂ ਨੇ, ਹੁਣ ਸਾਡੇ ਹੱਥ ਵਿੱਚ ਆਈ ਆ, ਅਸੀਂ ਪੰਜਾਬ ਨੂੰ ਦਲਦਲ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਮੰਡੀਆਂ ਤੁਹਾਨੂੰ ਵੀ ਦਿਖਦੀਆਂ ਨੇ, ਤੁਸੀਂ ਵੀ ਮੰਡੀਆਂ ਦੇ ਵਿੱਚ ਜਾਓ, ਇੱਕ ਰਾਤ ਤੁਸੀਂ ਵੀ ਕਿਸਾਨਾਂ ਦੇ ਨਾਲ ਕੱਟੋ, ਕੀ ਪਤਾ ਤੁਹਾਨੂੰ ਵੀ ਕਿਸਾਨ ਫਿਰ ਵੋਟ ਪਾ ਦੇਣ। ਅਗਰ ਤੁਹਾਨੂੰ ਮੰਡੀਆਂ ਨਹੀਂ ਦਿੱਤੀਆਂ, ਇਗਨੋਰ ਕੀਤਾ ਜਾਂਦਾ, ਜਾਂ ਇਕੱਲੀ ਤੁਸੀਂ ਇੱਕ ਚੀਜ਼ ਦੀ ਰੱਟ ਲਾਈ ਵੀ ਹੈ ਕਿ ਜਿੰਨਾ ਪ੍ਰਚਾਰ ਹੋ ਸਕਦਾ ਓਨਾ ਪ੍ਰਚਾਰ ਆਪਾਂ ਕਰੀਏ ਕਿ ਆਪਣਾ ਪ੍ਰਚਾਰ ਹੋਰਾਂ ਪਾਰਟੀਆਂ ਤੋਂ ਪਿੱਛੇ ਨਾ ਰਹਿ ਜਾਵੇ, ਕਿ ਜਲਦੀ ਤੋਂ ਜਲਦੀ ਜਿੰਨਾ ਪ੍ਰਚਾਰ ਹੋ ਸਕਦਾ ਵੋਟਾਂ ਦੇ ਲਈ ਆਪਾਂ ਕਰੀਏ ਤੇ ਆਪਾਂ ਜਿੱਤੀਏ। ਵਿੱਚ ਲੋਕਾਂ ਨੇ ਸੀਐਮ ਭਗਵੰਤ ਮਾਨ ਤੇ ਵੀ ਤੰਜ ਕੱਸਿਆ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੀ ਸੀਐਮ ਭਗਵੰਤ ਮਾਨ ਕਹਿੰਦੇ ਸੀ ਕਿ ਸਾਰੀਆਂ ਸੀਟਾਂ ਸਾਡੀਆਂ ਪੱਕੀਆਂ ਨੇ, ਅਸੀਂ ਤਾਂ ਸਾਰੀਆਂ ਸੀਟਾਂ ਜਿੱਤੇ ਪਏ ਹਾਂ, ਕਿ ਮੋਹਰ ਲਾਉਣੀ ਬਾਕੀ ਹੈ, ਕਿ ਰਿਜ਼ਲਟ ਵੀ ਸਾਨੂੰ ਪਤਾ ਹੀ ਹੈ ਕੀ ਆਉਣਾ। ਪਰ ਉਦੋਂ ਵੀ ਤਿੰਨ ਸੀਟਾਂ ਹੀ ਲੋਕਾਂ ਨੇ ਦਿੱਤੀਆਂ। ਕਿ ਹੁਣ ਜਿਮਨੀ ਚੋਣਾਂ ਦੇ ਵਿੱਚ ਵੀ ਕੀ ਲੱਗਦਾ ਭਗਵੰਤ ਮਾਨ ਦੀ ਇਹਨਾਂ ਦੇ ਜਿਹੜੇ ਉਮੀਦਵਾਰ ਇੱਕ ਸੀਟ ਲਿਜਾ ਸਕਣਗੇ ਜਾਂ ਚਾਰੇ ਦੇ ਚਾਰੇ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈਣਗੀਆਂ, ਇਹ ਆਉਣ ਵਾਲਾ ਸਮਾਂ ਦੱਸੂ। ਲੋਕਾਂ ਦੀ ਕਚਹਿਰੀ ਜਵਾਬ ਦੇਵੇਗੀ ਆਮ ਆਦਮੀ ਪਾਰਟੀ ਨੂੰ, ਜਿਹੜੇ ਢਾਈ ਸਾਲਾਂ ਦੇ ਵਿੱਚ ਇਹਨਾਂ ਨੇ ਕੰਮ ਕੀਤੇ ਨੇ, ਜਿਹੜੇ ਆਉਣ ਵਾਲੇ ਢਾਈ ਸਾਲਾਂ ਦੇ ਵਿੱਚ ਲੱਗਦਾ ਹੋਰ ਕੰਮ ਜਿਹੜੇ ਕਰਨਗੇ।
ਜੇ ਲੋਕਾਂ ਨੂੰ ਆਸ ਹੋਈ, ਵਿਸ਼ਵਾਸ ਹੋਇਆ ਤਾਂ ਵੋਟ ਪਾਉਣਗੇ। ਬਾਕੀ ਜਿਹੜਾ ਰਿਜ਼ਲਟ ਆਊਗਾ ਉਹ ਸਮਾਂ ਦੱਸੇ ਅ, ਸਮਾਂ ਦੱਸੂਗਾ ਕਿ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਕੁ ਵੋਟਾਂ ਜਿਹੜੇ ਉਹਨਾਂ ਦੇ ਉਮੀਦਵਾਰ ਨੇ ਉਹਨਾਂ ਨੂੰ ਪਈਆਂ ਨੇ।